ਸਤਿ ਸ਼੍ਰੀ ਅਕਾਲ। ਆਪਾਂ ਬਣਾ ਰਹੇ ਹਾਂ ਫਿਸ਼ ਕੀਮਾ। ਉਹਦੇ ਵਾਸਤੇ ਆਪਾਂ ਲੈਤੇ ਆ 1 ਕਿਲੋ 250 ਗ੍ਰਾਮ ਫਿਸ਼ ਆ, ਉਹਦਾ ਕੀਮਾ ਬਣਾ ਲਿਆ ਸੀਗਾ। ਦੋ ਹਰੀਆਂ ਮਿਰਚਾਂ, ਇਹ 50 ਗ੍ਰਾਮ ਅਦਰਕ ਹੈ, 100 ਗ੍ਰਾਮ ਲੈਤਾ ਟਮਾਟਰ, 200 ਗ੍ਰਾਮ ਦੇ ਕਰੀਬ ਲੈਤਾ ਆਪਾਂ ਪਿਆਜ਼। ਇਹ ਆਪਾਂ ਸਾਰੇ ਬਰੀਕ ਬਰੀਕ ਕੱਟ ਲਿਆ। ਆਪਾਂ ਫਿਰ ਧੋ ਕੇ ਉਹਦਾ ਕੀਮਾ ਬਣਵਾ ਲਿਆ ਸੀ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਕੜਾਹੀ 'ਚ ਨਾਰੀਅਲ ਦਾ ਤੇਲ। ਆਪਾਂ 150 ਗ੍ਰਾਮ ਲੈ ਲਿਆ ਇਹਦੇ ਵਿੱਚ ਤੇਲ। ਆਪਣਾ ਤੇਲ ਹੋ ਗਿਆ ਗਰਮ, 'ਚ ਪਾਤਾ ਜੀਰਾ। ਨਾਲ ਹੀ ਪਾ ਦਾਂਗੇ ਆਪਾਂ ਪਿਆਜ਼। ਪਿਆਜ਼ ਨੂੰ ਜ਼ਿਆਦਾ ਨਹੀਂ ਭੁੰਨਣਾ। ਇਹਦੇ ਵਿੱਚ ਪਾਵਾਂਗੇ ਆਪਾਂ ਦੋ ਪਾਊਚ ਲਸਣ ਅਦਰਕ ਦਾ ਪੇਸਟ। ਹੁਣ ਆਪਾਂ ਇਹ 'ਚ ਐਡ ਕਰ ਦਾਂਗੇ ਕੱਟਿਆ ਹੋਇਆ ਅਦਰਕ, ਹਰੀ ਮਿਰਚ ਤੇ ਟਮਾਟਰ।
ਆਪਾਂ ਅੱਧਾ ਚਮਚ ਪਾਵਾਂਗੇ ਨਮਕ, ਕਿਉਂਕਿ ਆਪਾਂ ਜਦੋਂ ਮੱਛੀ ਨੂੰ ਸਾਫ਼ ਕੀਤਾ, ਧੋਤਾ ਸੀ, ਉਹਦੇ ਵਿੱਚ ਆਪਾਂ ਲਾਇਆ ਸੀ ਆਇਓਡੀਨ ਨਮਕ। ਥੋੜ੍ਹਾ ਜਿਹਾ ਨਮਕ ਮੱਛੀ ਦੇ ਵਿੱਚ ਰਚ ਜਾਂਦਾ ਹੁੰਦਾ। ਇੱਕ ਚਮਚ ਪਾਵਾਂਗੇ ਹਲਦੀ। ਅੱਧੇ ਚਮਚ ਥੋੜ੍ਹਾ ਜਿਹਾ ਘੱਟ ਪਾਵਾਂਗੇ ਆਪਾਂ ਲਾਲ ਮਿਰਚ। ਆਪਣਾ ਲਸਣ ਅਦਰਕ ਦਾ ਜਿਹੜਾ ਪੇਸਟ ਸੀ ਉਹ ਭੁੱਜ ਗਿਆ, ਹੁਣ ਪਾਵਾਂਗੇ ਇਹ 'ਚ ਕੀਮਾ। ਕੀਮਾ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਹਿਲਾ ਦਿਓ। ਹਿਲਾਉਣਾ ਹਮੇਸ਼ਾ ਸਿਮ ਗੈਸ 'ਤੇ ਆ, ਜੇ ਆਪਾਂ ਤੇਜ਼ ਗੈਸ ਕਰ ਲਓ ਆਪਣਾ ਕੀਮਾ ਕਿਤੋਂ ਕਿਸੇ 'ਚ ਘੱਟ ਨਮਕ ਮਿਰਚ ਲੱਗਦਾ, ਕਿਸੇ 'ਚ ਜ਼ਿਆਦਾ, ਇੱਕੋ ਜਿਹਾ ਨਹੀਂ ਰਲਦਾ। ਇੱਕ ਚਮਚ ਪਾਵਾਂਗੇ ਦੇਗੀ ਮਿਰਚ, ਅੱਧਾ ਚਮਚ ਆਮਚੂਰ ਪਾਊਡਰ, 1/4 ਚਮਚ ਪਾਵਾਂਗੇ ਚਾਟ ਮਸਾਲਾ।
ਆਪਾਂ ਪਾਇਆ ਥੋੜਾ ਜਿਹਾ ਹੋਰ ਆਮਚੂਰ ਪਾਊਡਰ, ਅੱਧਾ ਚਮਚ ਕਾਲੀ ਮਿਰਚ। ਲਓ ਜੀ, ਆਪਣਾ ਫਿਸ਼ ਕੀਮਾ ਹੋ ਗਿਆ ਤਿਆਰ। ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਹੋ ਗਿਆ ਠੰਡਾ। ਸਾਰਿਆਂ ਦਾ ਵੀਡੀਓ ਦੇਖਣ ਲਈ ਦੁਬਾਰਾ ਤੋਂ ਬਹੁਤ ਬਹੁਤ ਧੰਨਵਾਦ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਦੇਣਾ। ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਭੁੱਲਣਾ ਨਹੀਂ। ਹੁਣ ਬਿਲਕੁਲ ਇਹਨੂੰ ਠੰਡਾ ਹੋ ਗਿਆ, ਇਹਨੂੰ ਆਪਾਂ ਪੈਕ ਕਰ ਦਾਂਗੇ ਤੇ ਤੁਸੀਂ ਕਿਸੇ ਵੀ ਏਅਰ ਟਾਈਟ ਕੰਟੇਨਰ 'ਚ ਪੈਕ ਕਰਕੇ 15 ਤੋਂ 20 ਦਿਨ ਲਈ ਰੱਖ ਸਕਦੇ ਹੋ। 15 ਤੋਂ 20 ਦਿਨ ਤੱਕ ਇਹ ਆਰਾਮ ਨਾਲ ਚੱਲੂਗਾ, ਖਰਾਬ ਨਹੀਂ ਹੋਊਗਾ।